ਹੋਰ ਜੀ ਕਿਸਾਨ ਵੀਰੋ, ਕੀ ਹਾਲ ਚਾਲ ਨੇ ਜੀ? ਮੈਂ ਸੁੱਖੀ ਟਿਵਾਣਾ, Tiwana Seed Store ਤੋਂ, ਤੇ ਤੁਸੀਂ ਦੇਖ ਰਹੇ ਹੋ ਆਪਣਾ YouTube channel Kheti Info। ਕਿਸਾਨ ਵੀਰੋ, ਇਹ ਆਪਣਾ ਖੇਤ ਆ ਗਿਆ ਜਿਹੜੀ Pusa Basmati 1985 ਵੈਰਾਈਟੀ ਆਈ ਹੈਗੀ ਹੈ ਨਵੀਂ। Pusa Basmati 1509 ਦੇ ਵਿੱਚੋਂ ਇਹ ਵੈਰਾਈਟੀ ਆਈ ਹੈ ਤੇ DSR ਵਾਸਤੇ ਵੈਰਾਈਟੀ ਦਿੱਤੀ ਹੈਗੀ ਹੈ ਯੂਨੀਵਰਸਿਟੀ ਨੇ, IARI Delhi university ਦੀ ਵੈਰਾਈਟੀ ਹੈ। ਤੇ ਆਪਾਂ ਇਹ DSR ਜਿਹੜੀ ਹੈਗੀ ਕੀਤੀ ਸੀਗੀ 20 ਅਪ੍ਰੈਲ ਨੂੰ, ਆਪਾਂ ਇਹਨੂੰ ਪਾਣੀ ਲਾਇਆ ਸੀਗਾ ਬੀਜ ਕੇ, ਤੇ 4-5 ਦਿਨ ਚ ਆਪਾਂ ਮੰਨਦੇ ਵੀ ਹਰੀ ਹੁੰਦੀ ਹੈ। ਤੇ 25 ਕੁ ਅਪ੍ਰੈਲ ਤੋਂ ਆਪਾਂ ਮੰਨ ਕੇ ਚੱਲ ਰਹੇ ਹਾਂ ਕਿ 25 ਅਪ੍ਰੈਲ ਤੋਂ ਹਰੀ ਹੋ ਕੇ ਇਹ ਅੱਗੇ ਹੁਣ ਦੇਖਦਾ ਕਿੰਨਾ ਟਾਈਮ ਲਊਗੀ। ਤੇ ਇਹਦੇ ਉੱਤੇ ਆਪਾਂ ਨੇ ਇਮੇਜ ਥਾਪਰ ਜਿਹੜੀ ਸਪਰੇਅ ਆਉਂਦੀ ਹੈਗੀ ਹੈ, ਪਰਸੂਟ ਦੇ ਨਾਮ ਤੇ ਆਉਂਦੀ ਹੈ BASF company ਦੀ, ਤੇ ਉਹ ਆਪਾਂ ਨੇ ਕੀਤੀ ਸੀਗੀ। ਤੇ ਉਹਦੇ ਨਾਲ ਹੈਗਾ ਕਿ ਜਿਹੜਾ ਕੋਈ ਹੋਰ ਕਿਸੇ ਕਿਸਮ ਦਾ ਬੂਟਾ ਸੀਗਾ ਉਹ ਮਰ ਗਿਆ ਸੀਗਾ ਅੱਜ ਚੋਂ, ਤੇ ਸਿਰਫ Pusa Basmati 1985 ਜਿਹੜੀ ਹੈਗੀ ਹੈ ਉਹੀ ਇਹਦੇ ਵਿੱਚ ਬਚੀ ਹੈ ਖੇਤ ਦੇ ਵਿੱਚ। ਤੇ ਹੁਣ ਦੇਖ ਸਕਦੇ ਆਪਾਂ ਕਿ ਨਿਸਰ ਚੁੱਕੀ ਹੈ ਕਾਫੀ, ਤੇ ਬਾਕੀ ਕੁਛ ਅਜੇ ਗੋਭ ਦੇ ਵਿੱਚ ਵੀ ਹੈਗੇ ਆ। ਤਾਂ ਕਹਿਣ ਦਾ ਮਤਲਬ ਹੈ ਕਿ 4-5 ਦਿਨਾਂ ਦੇ ਵਿੱਚ ਇਹ ਸਾਰੀ ਦੀ ਸਾਰੀ ਜਿਹੜੀ ਹੈਗੀ ਹੈ ਬਾਹਰ ਆ ਜੂਗੀ। ਤੇ ਬਾਕੀ ਆਪਾਂ ਇਹਦੇ ਬਾਰੇ ਸਾਰੀ ਦੀ ਸਾਰੀ ਜਿਹੜੀ ਗੱਲਬਾਤ ਹੈ ਉਹ ਕਰਾਂਗੇ ਅਗਲੀ ਵੀਡੀਓ ਦੇ ਵਿੱਚ ਕਿ ਕਿੰਨਾ ਇਹਨੇ ਟੋਟਲ ਟਾਈਮ ਲਿਆ ਅਗੇਤੀ ਨੇ। ਤਾਂ ਜਿਹੜੀ ਇਹ ਹੁਣ ਗਰਮੀ ਪਊਗੀ ਵੀ ਜੁਲਾਈ ਦੇ ਵਿੱਚ, ਜੁਲਾਈ ਦੇ ਐਂਡ ਤੇ ਜਾ ਕੇ, ਜਾਂ ਆਪਾਂ ਕਹਿ ਸਕਾਂਗੇ ਕਿ ਅਗਸਤ ਦੇ ਸ਼ੁਰੂ 'ਚ ਜਾ ਕੇ ਪੱਕ ਕੇ ਤਿਆਰ ਹੋਊਗੀ ਇਹ। ਤੇ ਐਗਜ਼ੈਕਟ ਟਾਈਮ ਤਾਂ ਆਪਾਂ ਅੱਗੇ ਦੱਸ ਦਾਂਗੇ ਤੁਹਾਨੂੰ ਵੀ ਆਈਡੀਆ ਆਪਣਾ ਹੈਗਾ ਕਿ ਇੰਨਾ ਕੁ ਟਾਈਮ ਇਹ ਲਊਗੀ। ਤੇ ਇਹ ਗਰਮੀ ਨੂੰ ਕਿਵੇਂ ਇਹਦਾ ਟਾਕਰਾ ਕਰਦੀ ਹੈ, ਕਿ ਦਾਣੇ ਇਹਦੇ ਵਿੱਚ ਕੋਈ ਫੋਕ ਬਣਦੀ ਹੈ ਨਹੀਂ ਬਣਦੀ ਹੈ, ਉਹ ਆਪਾਂ ਸਾਰੀ ਗੱਲ ਕਰਾਂਗੇ। ਕਿਉਂਕਿ ਇਸ ਵਾਰ ਬਹੁਤ ਜ਼ਿਆਦਾ ਬੰਦੇ ਕਹਿ ਰਹੇ ਸੀਗੇ ਕਿ ਆਪਾਂ ਇਹਨੂੰ ਅਗੇਤੀ ਲਾ ਲਈਏ ਤੇ ਅੱਗੇ ਫੇਰ ਦੋ ਵਾਰ ਲੱਗ ਸਕਦੀ ਹੈ ਜਾਂ ਨਹੀਂ ਲੱਗ ਸਕਦੀ, ਤਾਂ ਉਹਦੀ ਵੀ ਆਪਾਂ ਸਾਰੀ ਗੱਲ ਕਰ ਲਾਂਗੇ। ਤੇ ਸਭ ਤੋਂ ਵੱਡੀ ਗੱਲ ਤਾਂ ਇਹੀ ਰਹੂਗੀ ਵੀ ਇਹ ਹੁਣ ਜਿਹੜਾ ਹੈਗਾ ਇਸ ਟੈਂਪਰੇਚਰ ਦੇ ਵਿੱਚ ਅਗਰ ਪੱਕਦੀ ਹੈ ਤਾਂ ਉਦੋਂ ਝਾੜ 'ਤੇ ਕੋਈ ਅਸਰ ਪੈਂਦਾ ਹੈ ਜਾਂ ਨਹੀਂ ਪੈਂਦਾ, ਜਾਂ ਪੂਰਾ ਝਾੜ ਦੇ ਜਾਂਦੀ ਹੈ, ਉਹ ਸਾਰੀ ਦੀ ਸਾਰੀ ਇਹਦੀ ਮੇਨ ਗੱਲਬਾਤ ਰਹੂਗੀ। ਤੇ ਉਹ ਆਪਾਂ ਅੱਗੇ ਇੱਕ ਦੋ ਵੀਡੀਓ ਹੋਰ ਵੀ ਬਣਾ ਲਾਂਗੇ ਪੱਕੂਗੀ ਜਦੋਂ ਇਹ, ਤੇ ਕੱਟਣ ਤੋਂ ਬਾਅਦ ਫਿਰ ਫਾਈਨਲ ਰਿਪੋਰਟ ਬਣਾ ਕੇ ਪਾਵਾਂਗੇ ਇਹਦੀ। ਤੇ ਜੇ ਆਪਾਂ ਇਹਦੀ ਦੁਬਾਰਾ ਟਰਾਂਸਪਲਾਂਟ ਕਰਨੀ ਚਾਹੀਏ ਤਾਂ ਹੋ ਜੂਗੀ, ਕਿਉਂਕਿ ਟਾਈਮ ਪੀਰੀਅਡ ਕਾਫੀ ਘੱਟ ਹੈ ਇਹਦਾ, 110 ਕੁ ਦਿਨ ਦੀ ਵੈਰਾਈਟੀ ਹੈ ਟੋਟਲ ਇਹ ਸੀਡ ਟੂ ਸੀਡ। ਤੇ ਉਹ ਆਪਾਂ ਦੇਖਾਂਗੇ ਕਿ ਪਹਿਲੀ ਵਾਰੀ ਲਾ ਕੇ ਇਹਨੂੰ ਲਾਵਾਂਗੇ ਆਪਾਂ ਜ਼ਰੂਰ, ਕਿ ਦੋ ਵਾਰੀ ਲੱਗ ਕੇ ਕੀ ਇਹਦੇ ਵਿੱਚੋਂ ਕੋਈ ਫਾਇਦੇ ਵਾਲੀ ਗੱਲ ਹੈਗੀ ਜਾਂ ਨਹੀਂ। ਇਸ ਵਾਰ ਬਹੁਤ ਜ਼ਿਆਦਾ ਕਿਸਾਨ ਵੀਰਾਂ ਦੇ ਇਹ ਸਵਾਲ ਸੀਗੇ ਕਿ ਅਗਰ ਇੰਨੇ ਟਾਈਮ ਘੱਟ ਟਾਈਮ ਦੀ ਵੈਰਾਈਟੀ ਹੈ ਤਾਂ ਆਪਾਂ ਇਹਨੂੰ ਦੋ ਵਾਰ ਆਪਣੇ ਖੇਤ ਦੇ ਵਿੱਚ ਲਾ ਸਕਦੇ ਹਾਂ ਜਾਂ ਨਹੀਂ ਲਾ ਸਕਦੇ। ਸੋ ਠੀਕ ਹੈ ਜੀ, ਅਗਲੀ ਵੀਡੀਓ ਦੇ ਵਿੱਚ ਇਹਦੇ ਬਾਰੇ ਫਿਰ ਹੋਰ ਗੱਲਬਾਤ ਆਪਾਂ ਕਰਾਂਗੇ। ਸੋ ਵੀਡੀਓ ਦੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਜ਼ਿਆਦਾ ਧੰਨਵਾਦ ਸਾਰਿਆਂ ਦਾ।